Punjab job help channel ਵਿੱਚ ਤੁਹਾਡਾ ਸਵਾਗਤ ਆ। ਅੱਜ ਅਸੀਂ ਤੁਹਾਨੂੰ ਪੰਜਾਬ ਦੀ ਆਈ ਨਵੀਂ ਵੈਕੰਸੀ ਦੇ ਬਾਰੇ ਦੱਸਣ ਜਾ ਰਹੇ ਹਾਂ, ਜੋ ਕਿ ਹੈ ਆਮ ਆਦਮੀ ਕਲੀਨਿਕ ਫਰੀਦਕੋਟ ਦੇ ਵਿੱਚ ਐਮਓ, ਫਾਰਮਾਸਿਸਟ ਤੇ ਹੋਰ ਵੀ ਕਾਫੀ ਸਾਰੇ ਵੈਕੰਸੀ 2025 ਵਾਕ ਇਨ ਦੀਆਂ, ਜਿਹੜੀਆਂ ਕਿ 30 ਅਪ੍ਰੈਲ 2025 ਨੂੰ ਇਹ ਪੋਸਟਾਂ ਲਾਂਚ ਹੋਈਆਂ ਨੇ। ਇਸ ਵਿੱਚ ਕੁੱਲ ਵੈਕੰਸੀ ਦੀ ਕਾਊਂਟਿੰਗ ਆ, ਉਹ ਹਜੇ ਤੱਕ ਮੈਂਸ਼ਨ ਨਹੀਂ ਕੀਤੀ। ਤੇ ਇਸ ਨੂੰ ਅਪਲਾਈ ਕਰਨ ਲਈ ਤੁਹਾਡੇ ਕੋਲ ਐਮਬੀਬੀਐਸ, 12ਵੀਂ, 10ਵੀਂ, ANM, D pharmacy relevant field ਦੀ ਹੋਣੀ ਚਾਹੀਦੀ ਆ। ਆਮ ਆਦਮੀ ਕਲੀਨਿਕ ਫਰੀਦਕੋਟ ਰਿਕਰੂਟਮੈਂਟ 2025 ਇੰਪੋਰਟੈਂਟ ਡੇਟਸ ਦੀ ਗੱਲ ਕਰ ਲਈਏ ਤੇ ਇਸ ਵਿੱਚ ਜੋ ਇੰਟਰਵਿਊ ਹੋਣ ਵਾਲਾ ਗਾ, ਉਹ 5 ਮਈ ਤੋਂ ਲੈ ਕੇ 7 ਮਈ, 2 ਦਿਨ ਜੋ ਇੰਟਰਵਿਊ ਹੋਣਾਗਾ, 5, 6, 7 ਨੂੰ। ਤੇ ਇਸ ਵਿੱਚ ਜੋ ਏਜ ਲਿਮਿਟ ਰੱਖੀ ਗਈ ਹੈ, ਮੈਡੀਕਲ ਆਫੀਸਰ ਲਈ 64 ਸਾਲ, ਅਪ ਟੂ 64 ਸਾਲ ਤੱਕ ਵਾਲੇ ਅਪਲਾਈ ਕਰ ਸਕਦੇ ਨੇ। ਫਾਰਮਾਸਿਸਟ ਤੇ ਕਲੀਨਿਕ ਅਸਿਸਟੈਂਟ ਲਈ 37 ਸਾਲ ਤੱਕ ਵਾਲੇ ਅਪਲਾਈ ਕਰ ਸਕਦੇ ਨੇ। ਤੇ ਇਸ ਵਿੱਚ ਇੱਕ ਸਵੀਪਰ ਕਮ ਹੈਲਪਰ ਦੀ ਭਰਤੀ ਵੀ ਰੱਖੀ ਗਈ ਆ। ਇਸ ਵਿੱਚ ਜੋ ਫੀਸ ਆ, ਉਹ ਵੀ ਹਜੇ ਤੱਕ ਇਸ ਦੀ ਡਿਟੇਲ ਮੈਂਸ਼ਨ ਨਹੀਂ ਕੀਤੀ ਹੈਗੀ। ਸੋ ਇਹ ਜੋ ਇੰਟਰਵਿਊ ਬੇਸ ਭਰਤੀ ਆ, ਤੁਸੀਂ ਇਸ ਪੋਸਟ ਨੂੰ ਜੋ ਇੰਟਰਵਿਊ ਦੇ ਕੇ ਆ ਕੇ ਹੀ ਕਲੀਅਰ ਕਰ ਸਕਦੇ ਹੋ। ਘਰ ਬੈਠੇ ਤੁਸੀਂ ਇੱਦਾਂ ਹੀ ਸਾਡੇ ਕੋਲੋਂ ਨਵੀਂ ਨਵੀਂ ਸਰਕਾਰੀ ਨੌਕਰੀ ਜਾਣਕਾਰੀ ਲੈ ਸਕਦੇ ਹੋ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਵੀਡੀਓ ਨੂੰ ਵੱਧ ਤੋਂ ਲਾਈਕ, ਸ਼ੇਅਰ ਕਰ ਦਿਓ। ਇਸ ਪੋਸਟ ਦੀ ਪੂਰੀ ਜਾਣਕਾਰੀ ਤੁਸੀਂ ਇਹਨਾਂ ਦੀ ਆਫੀਸ਼ੀਅਲ ਵੈਬਸਾਈਟ ਤੇ ਆ ਕੇ ਚੈੱਕ ਕਰ ਸਕਦੇ ਹੋ, ਜਿਸ ਤੇ ਤੁਹਾਨੂੰ ਸਾਰੀ ਡਿਟੇਲ ਮਿਲ ਜਾਣੀ ਆ। ਇਸ ਦਾ ਅਸੀਂ ਡਿਟੇਲ ਜੋ ਨੀਚੇ ਮੈਂਸ਼ਨ ਕਰ ਦਿੱਤੀ ਆ। ਤੁਸੀਂ ਆਪਣੀ ਪੋਸਟਾਂ ਨੂੰ ਸਾਡੇ ਕੋਲੋਂ ਘਰ ਬੈਠੇ ਅਪਲਾਈ ਕਰਵਾ ਸਕਦੇ ਹੋ। ਕਿਸੇ ਵੀ ਤਰ੍ਹਾਂ ਦੀ ਪੋਸਟ ਨੂੰ ਤੁਸੀਂ ਸਾਡੇ ਦਿੱਤੇ ਗਏ ਨੰਬਰ ਤੇ WhatsApp document ਕਰਕੇ ਅਪਲਾਈ ਕਰਵਾ ਸਕਦੇ ਹੋ। ਘਰ ਬੈਠੇ ਇੰਟਰਨੈਟ ਕੈਫੇ ਤੇ ਸੇਵਾ ਕੇਂਦਰ ਦਾ ਕੰਮ ਸਿੱਖੋ।